ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਪੰਚ ਮੌਜੂਦਾ ਦੁਸਾਂਝ ਖੁਰਦ ਐਂਡ ਮੈਂ ਸਾਬਕਾ ਸਰਪੰਚ, ਆਪ ਸਭ ਜੀ ਨੂੰ ਦੀਵਾਲੀ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਡੇ ਅਤੇ ਗੁਰਪੁਰਬ ਦੀਆਂ ਇਹ ਜਿਹੜਾ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਉਹਦੀਆਂ ਆਪ ਸਭ ਜੀ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਜਿੰਨੇ ਵੀ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਬੈਠੇ ਆ, ਉਹਨਾਂ ਨੂੰ ਵੀ ਇਹ ਸਾਰੇ ਤਿਉਹਾਰਾਂ ਦੇ ਸੀਜ਼ਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਤੇ ਇਸ ਦੇ ਨਾਲ ਹੀ ਸਰਪੰਚ ਦੁਸਾਂਝ ਖੁਰਦ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਇਸ ਵਾਰ ਪਲੀਜ਼ ਜਿਹੜੀ ਦੀਵਾਲੀ ਆ, ਉਹ ਆਪਾਂ ਗ੍ਰੀਨਲੀ ਮਨਾਈਏ ਅਤੇ ਆਪਾਂ ਨੂੰ ਵੱਧ ਤੋਂ ਵੱਧ ਬੂਟੇ ਲਾ ਕੇ ਜਿਹੜਾ ਵਾਤਾਵਰਨ ਆ, ਉਹਦੀ ਸ਼ੁੱਧਤਾ ਲਈ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ ਅਤੇ ਜਿਹਦੇ ਵਿੱਚ ਸਾਰਿਆਂ ਦਾ ਭਲਾ ਹੋ ਸਕੇ। ਤੇ ਇੱਕ ਵਾਰ ਫੇਰ ਸਰਪੰਚ ਦੁਸਾਂਝ ਖੁਰਦ ਵੱਲੋਂ ਆਪ ਸਭ ਜੀ ਦੇ ਇਹ ਸਾਰੇ ਤਿਉਹਾਰਾਂ ਦੇ ਸੀਜ਼ਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਅਤੇ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਜਿੰਨੇ ਬੈਠੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਅਤੇ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਜਿਹੜੀ ਦੀਵਾਲੀ ਆ, ਉਹ ਆਪਾਂ ਗ੍ਰੀਨਲੀ ਮਨਾਈਏ ਅਤੇ ਇਸ ਦੇ ਨਾਲ ਹੀ ਜਿਹੜਾ ਆਪਾਂ ਸਰਬੱਤ ਦਾ ਭਲਾ ਵੀ ਕਰ ਸਕੀਏ।